ਅੰਨਾ ਵਿਖੇ ਇਹ ਦਿਨਾਂ ਚ ਆਵਾਰਾ ਪਸ਼ੂਆਂ ਨੇ ਖੂਬ ਹੰਤਕ ਮਚਾਇਆ ਹੋਇਆ ਹੈ ਤਾਜ਼ਾ ਮਾਮਲਾ ਪਿੰਡ ਲਿਬਣਾ ਤੋਂ ਦੇਖਣ ਨੂੰ ਮਿਲਿਆ ਜਿੱਥੇ ਕਿ ਘਰ ਤੇ ਬਾਹਰ ਬੈਠੀ ਬਜ਼ੁਰਗ ਔਰਤ ਨੂੰ ਇੱਕ ਆਵਾਰਾ ਪਸ਼ੂ ਵੱਲੋਂ ਪਟਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆਵਾਰਾ ਪਸ਼ੂ ਵੱਲੋਂ ਮਹਿਲਾ ਤੇ ਕਈ ਵਾਰ ਹਮਲਾ ਕੀਤਾ ਗਿਆ ਪਰ ਗਨੀਮਤ ਰਹੀ ਕਿ ਮਹਿਲਾ ਦੀ ਜਾਨ ਬਚ ਗਈ ਤੇ ਮਹਿਲਾ ਨੂੰ ਕਈ ਜਗ੍ਹਾ ਸੱਟ ਵੀ ਲੱਗੀ ਹੈ ਜਿਸ ਦਾ ਇਲਾਜ ਚੱਲ ਰਿਹਾ ਤੇ ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋ ਗਈ ਹੈ ਇਸ ਬਾਬਤ ਜ਼ਖਮੀ ਹੋਈ ਉਕਤ ਬਜ਼ੁਰਗ ਮਹਿਲਾ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਮੇਰਾ ਨਾਮ ਸਰਦਾਰ ਹਨਾ ਅੱਛਾ ਕੀ ਹਾਫਾ ਹੈ ਮੈਂ ਤਾਂ ਅੱਗੇ ਬੈਠੀ ਹੁੰਨੇ ਕਈ ਸਾਲ ਹੋ ਗਏ ਮੈਂ 6 ਵਜੇ ਜਾ ਕੇ ਬੈਠ ਜਾਂਦੀ ਆ ਉਹ ਚਲ ਮਿਲ ਕੇ ਲੰਦਾ ਆ ਉਧਰੋਂ ਇਹ ਬੱਚੇ ਆਉਂਦੇ ਖੂੜਾ ਢੇਕ ਮੰਜਾਂ ਦੇ ਉਹਨੂੰ ਮੈਂ ਬਚਾਉਣ ਲੱਗ ਗਈ ਉਹਨੂੰ ਬਚਾ ਦੇ ਮੈਂ ਕਿਹਾ ਵੀ ਚਲੇ ਜਾ ਮਾਰ ਲੈ ਬਚਾਰੇ ਉਹ ਮੇਰੇ ਖੰਦੀ ਹੋ ਗਿਆ ਮੈਂ ਉਹਨੂੰ ਬਹੁਤ ਰੋਕਿਆ ਵੀ ਉਹਦੇ ਹੱਥ ਨਾਲ ਜਿਹੜੀ ਰੋਕਿਆ ਨਾ ਫੇਰ ਮੈਂ ਜੋਰ ਨਾਲ ਉਹਨੂੰ ਮੈਂ ਇੱਕ ਬੈਠੀ ਕੁਰਸੀ ਦੇ ਐਸੇ ਲੋਟੇ ਮੈਂ ਉਹਨੂੰ ਥੱਕਾ ਦੇ ਕੇ ਪਰ ਇਹਨੂੰ ਮਾਰਿਆ ਫੇਰ ਮੈਂ ਉੱਠ ਕੇ ਜਾ ਖੜੀ ਹੋ ਗਿਆ ਉਹਨੇ ਮਗਰ ਨਾਲ ਫੇਰ ਲਗਾ ਟੱਕਰਾ ਮਾਰਨਾ ਫੇਰ ਮੀਓ ਹਟਿਆ ਇਹਨਾਂ ਮੁੰਡੇ ਆ ਗਏ ਬਚਾਰੇ ਗੱਡੀ ਵਾਲੇ ਛੱਟਾ ਮੇਰੇ ਆਇਆ ਤਾਂ ਬਹੁਤ ਮਾਰਿਆ ਇੱਥੇ ਵੀ ਐ ਆਹ ਤਾਂ ਮੇਰੇ ਵੀ ਐ ਆਹ ਮੇਰੇ ਨਾਲ ਕਿਹਾ ਤਾਂ ਠੀਕ ਆ ਬਹੁਤ ਕਰ ਆਛਾ ਹੈ ਚੇਦਣਾ ਗਿਆ ਤਾਂ ਅਦਰ ਆਹ ਤਾਂ ਮੇਰਾ ਸਾਰੇ ਹੋ ਗਏ ਸਾਰ ਸੀਗਾ ਹਾਂ ਨਹੀਂ ਆ ਸਾਰੇ ਥੀਗਾ ਜਿਹੜਾ ਕਿੰਨਾ ਕੁ ਨੁਕਸਾਨ ਕਰ ਚੁੱਕਿਆ ਹੋ ਤੱਕ ਇਹ ਤਾਂ ਹੀ ਬਹੁਤ ਹਰੇਕ ਦੇ ਮਾਰ ਉਹਨੇ ਦੋ ਤਿੰਨ ਬੰਦੇ ਮਾਰੇ ਨੇ ਹਾਂ ਜੀ ਪਹਿਲਾਂ ਦੋ ਦਿਨ ਪਹਿਲਾਂ ਮਾਰੇ ਆ ਬੰਦੇ ਕਈ ਬੰਦੇ ਮਾਰੇ ਇਹ ਹੁਣ ਹਰੇਕ ਨੂੰ ਬੱਚਿਆਂ ਨੂੰ ਰੇਨ ਪੈਂਦਾ ਹਰੇਕ ਸਕੂਟਰਾਂ ਨੇ ਮੋਟਰਸਾਈਕਲਾਂ ਨੇ ਕਿਸੇ ਲੱਗਣੇ ਹੁੰਦਾ ਹੁਣ ਵੀ ਡਰਦਾ ਜਵਾਕਾਂ ਨੂੰ ਬਾਹਰ ਉਹਨਾਂ ਕਿਹੜੇ ਜਗ੍ਹਾ ਨਹੀਂ ਕਿਤੇ ਹੋਰ ਦੇਰ ਬੈਠ ਜਾਣਾ ਬੱਚੇ ਵੜਨ ਡਰਦੇ ਭੱਜ ਕੇ ਅੰਦਰ ਵੜ ਜਾਂਦੇ ਆ ਜੀ ਤੁਹਾਡੇ ਬਾਹਰ ਬੈਠੀ ਹਾਂ ਜੀ ਹਾਂ ਜੀ ਮੈਂ ਬਾਹਰ ਬੈਠੀ ਨਗਰ ਦਾ ਵੀ ਕਾਫੀ ਵੱਡਾ ਪਹਿਚਾਨ ਹੋਏ ਬਹੁਤ ਵੱਡਾ ਬਚਾਇਆ ਜਿਹੜੀ ਜਾਨ ਬਚ ਗਈ ਉਹੀ ਬਹੁਤ ਆਈ ਨਹੀਂ ਕੋਈ ਕਸਰ ਨਹੀਂ ਛੱਡੀ ਉਹਨੇ ਜਿਹਨੇ ਸਾਬਨਾ ਹੁਣ ਦੇਣਾ ਤੁਸੀਂ ਦੇਖਿਆ ਕਿਹੜਾ ਸਾਬਨਾ ਹੁੰਦਾ ਉਹ ਪੰਜ ਭੱਜ ਕੇ ਮਾਰ ਜਿਹੜੀ ਮੈਂ ਆਪਣੇ ਜੋਰ ਤੇ ਨਹੀਂ ਕੈਮਰਾ ਇਹ ਉਹਦੇ ਜਿਹੜਾ ਮੈਂ ਹੱਥ ਨਾਲ ਧੱਕ ਦੇ ਹੁਣ ਨੱਕਰ ਫੇਰ ਵੀ ਮਾਰ ਗਿਆ ਉਹ ਮੇਰੇ ਆ ਤੋਂ ਵੀ ਬਸ ਇਹ ਮੇਰੇ ਆ ਤਾਂ ਮਾਰੇ ਮੇਰੇ ਇੱਥੇ ਵੀ ਆ ਤਾਂ ਮੇਰੇ ਲੱਗੀ ਇਧਰ ਆ ਨਾ ਕਿ ਉਹਰੇ ਵੀ ਨਹੀਂ ਮੇਰੇ ਆ ਬਾਹਰ ਉੱਤੇ ਲੱਗੇ ਨੇ ਲੀਕੋ ਆ ਜਾਂਦਾ ਸੀਗਾ ਮੇਰਾ ਅੱਜ ਮੇਰਾ ਨਾਮ ਹੈ ਇੱਥੇ ਅੰਨਾ ਬੜਾ ਨੀਂਦ ਪੈ ਗਿਆ ਸੀਗਾ ਬਾਹਰ ਉੱਤੇ ਵੀ ਬੰਜਾ ਖਮ ਹੋ ਗਿਆ ਸੀ ਆ ਦੇ ਇੱਥੇ ਹੱਥ ਤੇ ਦੋ ਖਾਵਾਂ ਦੇ ਹਨਾ ਅ ਕਿ ਨਾਮ ਇੰਦ ਕਾ ਮੇਰਾ ਮੁਹਮਮਦ ਸ਼ਾਕਿਰ ਕਿਹਾ ਕਿ ਨੰਬਰ ਅੱਛਾ ਕੀ ਗੱਲ ਹੋਈ ਹੈ ਮਾਤਾ ਜੀ ਬਣਾਂ ਗੱਲ ਤਾਂ ਇਹ ਜੀ ਅਵਾਰਾ ਪਸ਼ੂਆਂ ਕਰਕੇ ਹੈਗਾ ਅਵਾਰਾ ਸਾਨ ਫਿਰ ਰਿਹਾ ਉਹ ਹੁਣਦਾ ਨਹੀਂ ਹੈ ਕਾਫੀ ਟਾਈਮ ਦਾ ਫਿਰ ਰਿਹਾ ਹੁਣ ਤਾਂ ਉਹਨੇ ਇੰਨਾ ਕਾਤਕ ਮਚਾਇਆ ਹੋਇਆ ਕਿ ਬੱਚਿਆਂ ਦਾ ਸਿਆਣੇ ਬਜ਼ੁਰਗਾਂ ਦਾ ਜਾਂ ਆਮ ਬੰਦੇ ਦਾ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ ਸਕੂਲ ਵਾਲੇ ਬੱਚੇ ਆਉਂਦੇ ਸਵੇਰ ਉਹ ਇੱਕ ਪਾਸੇ ਇਕੱਠੇ ਹੁੰਦੇ ਜਿੰਨਾ ਟਾਈਮ ਇਹ ਪਰੇ ਹਟਦਾ ਨਹੀਂ ਉਹਨਾਂ ਟਾਈਮ ਬੱਚੇ ਵੀ ਨਹੀਂ ਨਿਕਲ ਸਕਦੇ ਉੱਥੇ ਤੇ ਔਰ ਕੋਈ ਬੈਸੀ ਕੋ ਸਿਆਣਾ ਬੰਦਾ ਤੁਰਿਆ ਵੀ ਜਾਂਦਾ ਤਾਂ ਬੇਫਾਲਤੂ ਟੱਕਰੇ ਨੇ ਮਾਰ ਕੇ ਹੋ ਤਾਂ ਮਾਤਾ ਜੀ ਦੇ ਕੋਲ ਸ਼ੁਕਰ ਕਰੋ ਟਾਈਮ ਤੇ ਸਾਰੇ ਆ ਗਏ ਕਾਰ ਵਾਲੇ ਵੀ ਸਾਹਮਣੇ ਆ ਗਏ ਅਗਰ ਕੋਈ ਨਾ ਨੇੜੇ ਹੁੰਦਾ ਜਾਂ ਥੋੜੇ ਜੇ ਫਾਸਲੇ ਨਾਲ ਹੁੰਦਾ ਉਹਨੇ ਛੱਡਣਾ ਥੋੜੀ ਜਿਹਾ ਉਹਨੇ ਆਪਣੇ ਬੁੱਲ ਤਾਂ ਕਸਰ ਪੂਰੀ ਕਰਨ ਸੀ ਹੁਣ ਤਾਂ ਇੰਨੀ ਕਿ ਉਹਨੇ ਹੱਦ ਕਰਤੀ ਕਿ ਅਗਰ ਕੋਈ ਮਸ਼ਿਨਰੀ ਵੀ ਰਸਤੇ 'ਚ ਖੜੀ ਹੈ ਰਸਤੇ 'ਚ ਕੀ ਅਗਰ ਸਾਈਡ ਤੇ ਵੀ ਖੜੀ ਹੈ ਤੁਸੀਂ ਵੀਡੀਓ 'ਚ ਦੇਖੋਗੇ ਅਗਰ ਸਾਈਡਾਂ ਤੇ ਵੀ ਖੜਾ ਤਾਂ ਉੱਥੇ ਵੀ ਟੱਕਰਾਂ ਮਾਰ-ਮਾਰ ਉਹਨੂੰ ਤੋੜ ਦਿੰਦਾ ਹੈ ਹਾਲਾਂਕਿ ਚਲੋ ਇਨਸਾਨ ਤੋਂ ਡਰ ਗਿਆ ਪਰ ਮਸ਼ਿਨਰੀ ਜਾਂਦਾ ਵੀ ਕਿ ਕਿ ਸੂਰ ਹੈਗਾ ਤੁਸੀਂ ਦੇਖਦਾ ਸੀ ਵੀ ਉਹਦੇ ਦਿਮਾਗ ਤੇ ਕਿਦਾਂ ਦਾ ਕਿਦਾਂ ਦਾ ਫਤੂਰ ਚੜਾ ਹੋਇਆ ਜਾਂ ਕਿ ਐਸਾ ਗੁੱਸਾ ਉਹਦੇ ਵਿੱਚ ਇਹ ਸਮਝ ਤੋਂ ਬਾਹਰ ਹੈ ਕਿੰਨਾ ਇੱਕ ਨੁਕਸਾਨ ਕਰ ਚੁੱਕਿਆ ਨੁਕਸਾਨ ਤਾਂ ਦੇਖੋ ਮਸ਼ੀਨਰੀ ਦਾ ਚੁਰ ਮਸ਼ੀਨਰੀ ਦਾ ਫਿਰ ਵੀ ਠੀਕ ਹੋ ਜਾਂਦੀ ਆ ਪਰ ਗੱਲ ਇਹ ਵੀ ਜਿਹੜੇ ਜਰੇ ਨੁਕਸਾਨੇ ਗਏ ਇਨਸਾਨ ਔਰ ਕਈ ਕਈ ਬੰਦਿਆਂ ਨੂੰ ਇਹ ਫੱਟੜ ਕਰ ਚੁੱਕਿਆ ਹੈ ਇਦਾਂ ਦੇ ਹਾਲਾਤ ਦੇ ਵਿੱਚ ਕੀ ਹਾਲਾਤ ਕੀ ਨੇ ਜਿਵੇਂ ਆਮ ਲੋਕਾਂ ਦੇ ਵੀ ਆ ਸਕੂਲ ਦੇ ਬੱਚੇ ਹੋਗੇ ਕਿੰਨਾ ਕੋ ਹਾਲਾਤ ਤਾਂ ਹੁਣ ਤਾਂ ਇਹ ਨਜ਼ਰ ਆਉਣ ਲੱਗਾ ਜਿਵੇਂ ਜਿਸ ਤਰ੍ਹਾਂ ਕੋਈ ਚੱਲਦੀ ਫਿਰਦੀ ਮੌਤ ਨਹੀਂ ਆਉਂਦੀ ਹੁੰਦੀ ਕਿ ਰੋਡ ਦੇ ਉੱਤੇ ਫਿਰਦੀ ਆ ਵੀ ਮੌਤ ਆ ਤੇ ਉਸ ਸ਼ਾਮ ਦੇ ਟਾਈਮ ਇਹਨੇ ਜਦੋਂ ਮੂਹ ਨਹਿਰਾ ਜਿਹਾ ਹੁਣਾ ਰੋਡ ਦੇ ਜਾ ਕੇ ਗੱਬੇ ਸੈਂਟਰ ਚ ਬੈਠ ਜਾਣਾ ਉਥੇ ਇਦਾਂ ਦੇ ਹਾਲਾਤ ਹੁੰਦੇ ਨੇ ਕਈ ਵਾਰ ਕੋਈ ਅਣਜਾਣ ਦੇ ਵਿੱਚ ਕਾਰ ਵਾਲਾ ਕੋਈ ਫਾਸਟ ਆਵੇ ਤਾਂ ਉਹਨਾਂ ਨੂੰ ਫਿਰ ਇੱਕ ਪਰੇਸ਼ਾਨ ਆ ਸਕਦੇ ਕਿ بڑے ਹਾਦਸੇ ਹੋਣ ਹੋਜੇ ਵੀ ਰੁਕ ਰਹੇ ਨੇ ਅਗਰ ਇਹਨੇ ਨਾ ਕੋਈ ਹੱਲ ਹੋਇਆ ਤੇ ਸਕੂਲ ਦੇ ਬੱਚੇ ਸਕੂਲ ਦੇ ਬੱਚਿਆਂ ਦੇ ਵਿੱਚ ਹੁਣ ਬੱਚਾ ਨੇ ਜਾਣਾ ਸਕੂਲ ਦੇ ਵਿੱਚ ਅਜੀ ਦੁਪਹਿਰ ਨੂੰ ਵੀ ਦੇਖਣਾ ਛੁੱਟੀ ਦੇ ਟਾਈਮ ਕਿ ਬੱਚੇ ਇਹਨੂੰ ਜਦੋਂ ਇਹ ਰੋਡ ਤੇ ਹੁੰਦਾ ਤਾਂ ਇਹਨੂੰ ਦੇਖ ਕੇ ਸਾਈਡ ਤੇ ਹੋ ਕੇ ਖੜਨੇ ਸ਼ੁਰੂ ਹੋ ਜਾਂਦੇ ਨੇ ਕਿ ਬੱਚੇ ਵੀ ਡਰਨ ਲੱਗ ਗਏ ਹੁਣ ਤਾਂ ਕਿਉਂਕਿ ਹਾਲਾਤ ਇਹਨੇ ਇਦਾਂ ਦੇ ਪੇਸ਼ ਕਰਤੇ ਨੇ ਕਿ ਬੱਚੇ ਵੀ ਸਾਈਡ ਤੇ ਹੋ ਜਾਂਦੇ ਨੇ ਦੇਖ ਕੇ ਨੰਗਾਉਣੇ ਪੈਂਦੇ ਨੇ ਉਹ ਵੀ ਲੰਘ ਜਹੁਣ ਕੋ ਗੱਲ ਆ ਕਿ ਸਰਕਾਰ ਕਿੰਨੇ ਉਹਨੇ ਗਊ ਸੈਸ ਲਾਇਆ ਹੋਇਆ ਕਿੰਨੇ ਉਹਦੇ ਤੇ ਚੀਜ਼ਾਂ ਤੇ ਲੱਗਿਆ ਕੀ ਉਹਦਾ ਕੋਈ ਇਸਤੇਮਾਲ ਸਹੀ ਹੋ ਰਿਹਾ ਆਵਾਰਾ ਡੰਗਰਾਂ ਨੇ ਇੱਕ ਸਾਡੇ ਪਿੰਡ ਦਾ ਜਿਹੜੇ ਸਾਡੇ ਪਿੰਡ 'ਚ ਫਿਰਦਾ ਟੱਠਾ ਇਹਦੀ ਕਿੰਨਾ ਨੁਕਸਾਨ ਕਰ ਚੁੱਕਿਆ ਹੈ ਇਹ ਮੈਂ ਕਿਹਾ ਹੁਣ ਤੁਹਾਡੇ ਪਹਿਲਾਂ ਤੁਸੀਂ ਵਾਈਟ ਲਈ ਆ ਉਹਨਾਂ ਤੋਂ ਪਰਜਾਈ ਨੇ ਮੇਰੇ ਵੱਡੇ ਇਹ ਸਰਵਾਰਾਂ ਜੀ ਤੇ ਉਸ ਤੋਂ ਬਾਅਦ ਅੱਜ ਦੀ ਮਾਪਦੀ ਦਾ ਉਦੋਂ ਇਹਨਾਂ ਨੇ ਦੋ ਤਿੰਨ ਬੰਦੇ ਜ਼ਖਮੀ ਕੀਤੇ ਇੱਕ ਹੋਰ ਸਾਡੇ ਭਾਈਚਾਰੇ ਚ ਇੱਥੇ ਬੈਠਦੇ ਜਿਨ੍ਹਾਂ ਨੇ ਸ਼ਾਮ ਨੂੰ ਬਹਿ ਜਾਂਦੀਆਂ ਤੇ ਸਿਆਣਾ ਬੰਦਾ ਭੱਜ ਕੇ ਕਿੱਥੇ ਜਾਏਗਾ ਜੀ ਲੰਗੜਾ ਇੱਕ ਦਮ ਪਤਾ ਨਹੀਂ ਕੀ ਉਹਨੂੰ ਭੂਤ ਸਵਾਰ ਹੋ ਜਾਂਦਾ ਉਹਦੇ ਚ ਅੱਜ ਅੱਜ ਦੀ ਅੱਜ ਦੀ ਦੁਪਹਿਰ ਵੀ ਦੱਸਦਾ ਮੈਂ ਤੁਹਾਨੂੰ ਅੱਜ ਦੁਪਹਿਰੇ ਆਪਣੇ 10 11 ਵਜੇ ਦੀ ਗੱਲ ਆ ਐਕਟਿਵਾ ਖੜੀ ਸੀ ਮੇਰੀ ਬਾਹਰ ਪਉ ਪਹਿਲਾਂ ਕੀ ਕਹਿੰਦਾ ਆਇਆ ਉਹ ਟੱਕਰਾ ਮਾਰ ਲੱਗ ਗਿਆ ਉਹਦੇ ਵਿੱਚ ਮੈਨੂੰ ਆ ਕੇ ਸਬਜ਼ੀ ਵਾਲੇ ਨੇ ਦੱਸਿਆ ਕਿ ਐਕਟਵਾ ਨੂੰ ਉਹ ਕੀ ਕਹਿੰਦਾ ਸਾਨ ਟੱਕਰਾ ਮਾਰਦਾ ਚਲੋ ਮੈਂ ਡੰਡਾ ਚਾਕੇ ਭਜਾਇਆ ਉਸ ਤੋਂ ਬਾਅਦ ਮੈਂ ਖਾਣਾ ਖਾ ਰਿਹਾ ਆ ਕੇ ਫਿਰ ਖਾਣਾ ਖਾਣ ਲੱਗੀ ਦੂਜੀ ਵਾਰ ਫੇਰ ਆਇਆ ਰੋਟੀ ਖਾਂਦੇ ਜਦ ਮੈਂ ਫੇਰ ਛੱਡ ਕੇ ਗਿਆ ਫੇਰ ਉਹਨੂੰ ਭਜਾ ਕੇ ਆ ਤੀਜੀ ਵਾਰ ਆ ਕੇ ਉਹਨੇ ਐਕਟਵਾ ਫੇਰ ਉਹ ਕੀ ਕਹਿੰਦਾ ਉੱਤੇ ਐਕਟਵਾ ਦੇ ਉਹ ਚੜ ਗਿਆ ਤੇ ਮੂਰੇ ਉਹ ਜਿਹੜੀ ਸਿਆਰੀ ਸੀ ਮੂਰੇ ਦਾ ਹਿੱਸਾ ਸਾਰਾ ਤੋੜ ਤਾ ਐਕਟਵਾ ਦਾ ਚੰਗੇ ਉਹਦੇ ਵਿੱਚ ਡੈਂਟ ਪਾਤੇ ਆ ਮੈਂ ਇਹ ਸਮਝਦਾ ਦੇਖੋ ਗੱਲ ਸੁਣੋ ਐਕਟਵਾ ਕੋਈ ਗੱਲ ਨਹੀਂ ਮਸ਼ ਪਰ ਜੇ ਕੋਈ ਇਨਸਾਨ ਹੈ ਜਿਸ ਦੇ ਕੋਈ ਉਹਦੇ ਆ ਜਾ ਜੜਕੇ ਤੇ ਕੀ ਉਹਦਾ ਕੋਈ ਰਿਕਵਰੀ ਹੋ ਸਕਦੀ ਹੈ ਕੋਈ ਕਿੰਨੇ ਕ ਲੋਕਾਂ ਨੂੰ ਨੁਕਸਾਨ ਤੁਸੀਂ ਦੱਸਿਓ ਪਛਾਣ ਕਿਹਾ ਹੋਰ ਮਸ਼ੀਨਰੀ ਨੂੰ ਕਿੰਨਾ ਕਿਹਾ ਮਸ਼ੀਨਰੀ ਨੂੰ ਜਿਹੜੀ ਇਹ ਤਾਂ ਹਲੇ ਰੀਸੈਂਟਲੀ ਅੱਜ ਦੀ ਗੱਲ ਆ ਅੱਜ ਦੀ ਕਿਹਦਾ 10 11 ਵਜੇ ਦੀ ਹੁਣ ਬੱਚੇ ਸਕੂਲ ਜਾਂਦੇ ਆ ਜਾਂ ਛੋਟੇ ਬੱਚੇ ਨੇ ਜਾਂ ਹੋਰ ਉਹ ਕਿੱਥੇ ਭੱਜ ਕੇ ਜਾਣਗੇ ਕਿਉਂ ਨਹੀਂ ਗਵਰਨਮੈਂਟ ਇਹਨਾਂ ਚੀਜ਼ਾਂ ਦਾ ਹੱਲ ਕਰਦੀ ਜਿਹਦੀ ਕਿਦਾ ਕਿੰਨਾ ਗਊ ਸੱਸ ਕਿੰਨਾ ਲੱਗਦਾ ਹੈ ਸ਼ਰਾਬ ਤੇ ਵੀ ਲੱਗਦਾ ਹੋਰਾਂ ਚੀਜ਼ਾਂ ਤੇ ਵੀ ਲੱਗਦਾ ਚੁੰਗੀ ਤੇ ਵੀ ਲੱਗਦਾ ਹੋਰ ਕਿੰਨੀਆਂ ਕਿੰਨੀਆਂ ਆਈਟਮਾਂ ਹੈਗੀਆਂ ਜਿਨ੍ਹਾਂ ਤੇ ਇਹ ਗਊ ਸាច់ ਲੱਗਦਾ ਤੇ ਸੰਬੰਧੀ ਕੋਈ ਕੰਪਲੇਂਟ ਕਰੀਏ ਤਾਂ ਕੰਪਲੇਂਟ ਮੈਂ ਅੱਜ ਦੁਪਹਿਰੇ ਐਸਡੀਐਮ ਸਾਹਿਬ ਦੇ ਕੀ ਕਿ ਹੈਗੇ ਆ ਉਹ ਆਪਣੇ ਸਟੈਨੋ ਸਾਹਿਬ ਜਸਵੀਰ ਜੀ ਇਹ ਉਹਨਾਂ ਨੂੰ ਮੈਂ ਉਹਨਾਂ ਦੀ ਨੌਲੇਜ ਲੈਂਦੀ ਆ ਕਿ ਭਾਈ ਕੀ ਕਰਾ ਐਸਡੀਐਮ ਸਾਹਿਬ ਨੂੰ ਕਹਿ ਕੇ ਕਿਸੇ ਗਊਸ਼ਾਲਾ ਵਾਲੇ ਨੂੰ ਕਹਿ ਕੇ ਇਹਨੂੰ ਕੀ ਕਿਦਾ ਗਊਸ਼ਾਲਾ ਚ ਪਚਾਓ ਜਾਂ ਨੱਥ ਕੋ ਆਓ ਇਹ ਕਿਉਂ ਕਿ ਕਿੰਨੀਆਂ ਗਊਸ਼ਾਲਾ ਨੇ ਕਿੰਨੇ ਉਹਨੇ ਕੀ ਕਿਉਂ ਨਹੀਂ ਇਹਨਾਂ ਦੀ ਸਭ ਸਵਾਲ ਕਰ ਦੇ ਲੋ ਠੀਕ ਹੈ ਕਿ ਕਿਦਾ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤੇ ਇੱਕ ਮੈਂ ਲੋਕਾਂ ਨੂੰ ਵੀ ਜਰੂਰ ਇਹ ਕਹੂੰਗਾ ਕਿ ਲੋਕ ਵੀ ਅਵੇਰ ਹੋਣ ਇਹਨੂੰ ਪਾਰਟੀ ਬਣਾਉਣ نیشنل ਹਾਈਵੇ ਨੂੰ ਜਿੱਥੇ ਟੰਕਰ ਫਿਰਦੇ ਆ ਵਾਰਾ ਤੇ ਉਹਨਾਂ ਸੰਸਥਾਵਾਂ ਨੂੰ ਜਿਹੜੀਆਂ ਇਹ ਕਿ ਕਿਦਾ ਜਿਹੜੀਆਂ ਇਹ ਜ਼ਿੰਮੇਵਾਰ ਨੇ ਇਹਨਾਂ ਨੂੰ ਸਾਂਭਣ ਦੀਆਂ ਤੇ ਕਿ ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਉਹ ਲੋਕ ਉਹਨਾਂ ਨੂੰ ਪਾਰਟੀ ਬਣਾਉਣ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਇਹਨਾਂ ਦੀ ਅੱਖਾਂ ਖੋਲਣ ਪ੍ਰਸ਼ਾਸਨ ਦੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ